ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਕਾਰਨ ਲੋਕ ਸੁੰਗੜੇ ਸੁੰਗੜੇ ਜਾਪ ਰਹੇ ਨੇ, ਕਿਉਂਕਿ ਬੀਤੇ ਇੱਕ ਦਿਨ ਦੀ ਨਿਕਲੀ ਧੁੱਪ ਨੇ ਜਿੱਥੇ ਲੋਕਾਂ ਦੇ ਹੱਡਾਂ ਨੂੰ ਆਰਾਮ ਦਿੱਤਾ ਹੈ, ਪਰ ਉੱਥੇ ਮੁੜ ਪੈ ਰਹੀ ਧੁੰਦ ਕਾਰਨ ਪਾਰਾ ਠੰਡਾ ਹੋ ਗਿਆ। ਉੱਤਰ ਭਾਰਤ ਦੇ ਵਿੱਚ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਇਸ ਦੇ ਚੱਲਦਿਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪੀ ਕੇ ਕਿੰਗਰਾ ਨੇ ਦਾਅਵਾ ਕੀਤਾ ਹੈ ਕਿ ਲੋਕਾਂ ਨੂੰ ਠੰਡ ਦੇ ਕੋਹਰੇ ਤੋਂ ਹਲੇ ਕੋਈ ਵੀ ਰਾਹਤ ਨਹੀਂ ਮਿਲਣ ਵਾਲੀ। ਉਹਨਾਂ ਕਿਹਾ ਕਿ ਪਾਰਾ ਪੰਜ ਡਿਗਰੀ ਤੋਂ ਉੱਪਰ ਹੈ, ਸੰਘਣੀ ਧੁੰਦ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਉਹਨਾਂ ਯੈਲੋ ਅਲਰਟ ਹੋਣ ਦੀ ਗੱਲ ਵੀ ਕਹੀ ਹੈ ਤੇ ਕਿਹਾ ਕਿ ਤਿੰਨ ਤੋਂ ਚਾਰ ਦਿਨਾਂ ਬਾਅਦ ਬਾਰਿਸ਼ ਹੋਣ ਦੀ ਸੰਭਾਵਨਾ ਵੀ ਹੈ।
ਮੈਮ, ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈ, ਕਿਉਂਕਿ ਲਗਾਤਾਰ ਮੌਸਮ ਦੇ ਵਿੱਚ ਤਬਦੀਲੀ ਤੇ ਠੰਡ ਦਾ ਜਿਹੜਾ ਕਹਿਰ ਹੈ ਲਗਾਤਾਰ ਜਾਰੀ ਹੈ ਜੀ?
ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕਾਫੀ ਜਿਹੜੀਆਂ ਕੋਲਡ ਕੰਡੀਸ਼ਨਸ ਅੱਜ ਕੱਲ੍ਹ ਚੱਲ ਰਹੀਆਂ ਨੇ, ਸਪੈਸ਼ਲੀ ਜਿਹੜਾ ਡੇਜ਼ ਬਹੁਤ ਕੋਲਡ ਚੱਲ ਰਹੇ ਨੇ, ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਪਿਛਲੇ ਕਾਫੀ ਦਿਨਾਂ ਤੋਂ ਨੀਚੇ ਚੱਲ ਰਿਹਾ ਹੈਗਾ। ਔਰ ਇਹਦੇ ਕਰਕੇ ਇਸ ਵਾਰੀ ਨਵੇਂ ਸਾਲ 'ਤੇ ਟੈਂਪਰੇਚਰ ਦਾ ਰਿਕਾਰਡ ਵੀ ਅਸੀਂ ਓਬਜ਼ਰਵ ਕੀਤਾ ਕਿ ਇੱਕ ਜਨਵਰੀ ਨੂੰ ਜਿਹੜਾ ਦਸ ਪੁਆਇੰਟ ਚਾਰ degree centigrade day time temperature ਉੱਨੀ ਸੌ ਸੱਤਰ ਤੋਂ ਹੁਣ ਤੱਕ ਦਾ lowest day time temperature record ਕੀਤਾ ਗਿਆ ਔਰ ਨਾਰਮਲ ਤੋਂ ਵੀ ਇਹ ਸੱਤ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਨੀਚੇ ਰਿਹਾ। ਔਰ ਉਹਦੇ ਤੋਂ ਬਾਅਦ ਜ਼ਰੂਰ ਥੋੜ੍ਹੀ ਰਾਈਜ਼ ਅਸੀਂ ਓਬਜ਼ਰਵ ਕੀਤੀ ਹੈ। ਦੋ ਤਰੀਕ ਨੂੰ ਬਾਰਾਂ ਡਿਗਰੀ ਸੈਂਟੀਗ੍ਰੇਡ ਓਬਜ਼ਰਵ ਕੀਤਾ ਗਿਆ ਔਰ ਕੱਲ੍ਹ ਪੰਦਰਾਂ ਡਿਗਰੀ ਸੈਂਟੀਗ੍ਰੇਡ ਜੋ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ, ਬਟ ਹਲੇ ਵੀ ਇਹ ਜਿਹੜਾ ਨਾਰਮਲ ਤੋਂ ਜਿਹੜਾ ਨੀਚੇ ਚੱਲ ਰਿਹਾ ਹੈਗਾ। ਔਰ ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਦੇਖੀਏ, ਉਹ ਪਿਛਲੇ ਦਿਨਾਂ ਦੇ ਵਿੱਚ ਨਾਰਮਲ ਤੋਂ ਉੱਪਰ ਓਬਜ਼ਰਵ ਕੀਤਾ ਗਿਆ, ਪਰ ਅੱਜ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਦੋ ਡਿਗਰੀ ਸੈਂਟੀਗ੍ਰੇਡ ਦੀ ਗਿਰਾਵਟ ਓਬਜ਼ਰਵ ਕੀਤੀ ਹੈ ਔਰ ਅੱਜ ਬਿਲਕੁਲ ਨਾਰਮਲ ਜਿਹੜਾ ਪੰਜ ਪੁਆਇੰਟ ਛੇ degree centigrade night time temperature record ਕੀਤਾ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹੀ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ, ਕੋਲਡ ਡੇ ਕੰਡੀਸ਼ਨਸ ਔਰ dense to very dense fog ਜਿਹੜੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਔਰ ਇਹਦੇ ਕਰਕੇ ਅੱਜ I am D ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਕੋਈ ਰਿਕਾਰਡ ਵੀ ਟੁੱਟਿਆ ਜੀ?
ਇੱਕ ਤਰੀਕ ਨੂੰ ਜੋ ਡੇ ਟਾਈਮ ਟੈਂਪਰੇਚਰ ਦਸ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਓਬਜ਼ਰਵ ਕੀਤਾ ਸੀ ਜੀ, ਉਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਡੇ ਟਾਈਮ ਟੈਂਪਰੇਚਰ ਸੀ।
ਜੀ ਮੈਮ, ਇਸ ਤੋਂ ਇਲਾਵਾ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇਹਤਿਆਤ ਵਰਤਣ ਦੀ ਜ਼ਰੂਰਤ ਹੈ ਜਾਂ ਕਿਸ ਤਰੀਕੇ ਦਾ ਉਹਨਾਂ ਲਈ ਮੌਸਮ?
ਫਿਲਹਾਲ ਤਾਂ ਕਿਉਂਕਿ ਫੋਗੀ ਕੰਡੀਸ਼ਨਸ ਚੱਲ ਰਹੀਆਂ ਨੇ, ਜਦੋਂ ਵੀ ਧੁੰਦ ਹੁੰਦੀ ਹੈ ਤਾਂ ਉਹਦਾ ਉਹਦੇ ਨਾਲ ਫਸਲਾਂ ਨੂੰ ਥੋੜ੍ਹਾ ਮੋਇਸਚਰ ਵੀ ਮਿਲ ਜਾਂਦਾ, ਸੋ ਇਹਦਾ ਅਸੀਂ ਕੋਈ ਨੈਗੇਟਿਵ ਇੰਪੈਕਟ ਕ੍ਰੋਪਸ 'ਤੇ ਨਹੀਂ ਐਕਸਪੈਕਟ ਕਰ ਰਹੇ। ਬਟ ਹੁਣ ਜਿਵੇਂ ਟੈਂਪਰੇਚਰ ਦੇ ਵਿੱਚ ਗਿਰਾਵਟ ਓਬਜ਼ਰਵ ਕਰ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਟੈਂਪਰੇਚਰ ਹੋਰ ਨੀਚੇ ਜਾਂਦਾ, ਸਪੈਸ਼ਲੀ ਜਦੋਂ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਨਾਈਟ ਟਾਈਮ ਟੈਂਪਰੇਚਰ ਅਸੀਂ ਰਿਕਾਰਡ ਕਰਦੇ ਹਾਂ, ਉਦੋਂ ਕੋਹਰੇ ਦੇ ਚਾਂਸਸ ਕਾਫੀ ਹੋ ਜਾਂਦੇ ਨੇ।
ਜੀ।
ਸੋ ਉਹਦਾ ਜਿਹੜਾ ਫਸਲਾਂ 'ਤੇ, ਸਪੈਸ਼ਲੀ ਵੈਜੀਟੇਬਲ ਕ੍ਰੋਪਸ 'ਤੇ ਕਾਫੀ ਉਹਦਾ ਇਫੈਕਟ ਹੁੰਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮਿਨੀਮਮ ਟੈਂਪਰੇਚਰ ਦੇ ਵਿੱਚ ਹੋਰ ਗਿਰਾਵਟ ਆਉਂਦੀ ਔਰ ਕੋਹਰਾ ਪੈਣ ਦੇ ਜਿਹੜੇ ਸੰਭਾਵਨਾ ਬਣਦੀ ਆ, ਫਿਰ ਸਾਰਿਆਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ, ਫਸਲ ਨੂੰ ਹਲਕਾ ਪਾਣੀ ਲਗਾ ਦੇਣਾ ਚਾਹੀਦਾ ਤਾਂ ਕਿ ਫਸਲ ਦਾ ਕੋਈ ਨੁਕਸਾਨ ਨਾ ਹੋ ਸਕੇ।
ਇਹ ਡਾਟਾ ਲੁਧਿਆਣੇ ਜ਼ਿਲ੍ਹੇ ਦਾ ਜੀ?
ਜੀ।
ਬੋਲ ਦਿਓ ਜੀ ਮਾੜਾ, ਲੁਧਿਆਣਾ ਬੋਲ ਦਿਓ।
ਲੁਧਿਆਣਾ ਮੌਸਮ
ਲੁਧਿਆਣੇ ਦੀਆਂ ਇਹ ਕੰਡੀਸ਼ਨਸ ਜਿਹੜੀਆਂ ਅਸੀਂ ਟੈਂਪਰੇਚਰ ਕੰਡੀਸ਼ਨਸ ਅਸੀਂ ਡਿਸਕਸ ਕੀਤੀਆਂ ਨੇ, ਅੱਜ ਦਾ ਮਿਨੀਮਮ ਟੈਂਪਰੇਚਰ ਪੰਜ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਔਰ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਬਾਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ।
ਤੇ ਬਾਰਿਸ਼ ਦੀ ਵੀ ਸੰਭਾਵਨਾ ਹੈਗੀ ਜੀ?
ਆਉਣ ਵਾਲੇ ਤਿੰਨ ਚਾਰ ਦਿਨ ਹਲੇ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਜੀ। ਇਸ ਤਰ੍ਹਾਂ ਦੀਆਂ ਹੀ cold day conditions and dense to very dense fog he expected ਹੈ।
ਲੋਕਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ ਠੰਡ ਦੇ ਵਿੱਚ?
ਲੋਕਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਇੱਕ ਤਾਂ ਡੇਜ਼ ਬਹੁਤ ਕੋਲਡ ਚੱਲ ਰਹੇ ਨੇ, ਸੋ ਉਹਨਾਂ ਨੂੰ ਡਾਇਰੈਕਟ ਐਕਸਪੋਜ਼ਰ ਜਿਹੜਾ ਠੰਡ ਤੋਂ ਅਵੋਇਡ ਕਰਨਾ ਚਾਹੀਦਾ। ਘਰਾਂ ਤੋਂ ਤਾਂ ਹੀ ਬਾਹਰ ਨਿਕਲੋ ਜੇ ਬਹੁਤ ਜ਼ਰੂਰੀ ਹੈ। ਸੈਕੰਡਲੀ, ਜਿਹੜੀ ਸੰਘਣੀ ਧੁੰਦ ਦੀ ਪ੍ਰੈਡਿਕਸ਼ਨ ਹਲੇ ਵੀ ਆਉਣ ਵਾਲੇ ਤਿੰਨ ਚਾਰ ਦਿਨ ਸਾਰੇ ਪੰਜਾਬ ਵਿੱਚ ਹੀ ਹੈ, ਸੋ ਇਹਨਾਂ ਦਿਨਾਂ ਦੇ ਵਿੱਚ ਟਰੈਵਲ ਦਾ ਬੜਾ ਧਿਆਨ ਰੱਖਣਾ ਚਾਹੀਦਾ। ਜੇ ਬਹੁਤ ਜ਼ਰੂਰੀ ਹੈ ਤਾਂ ਹੀ ਟਰੈਵਲ ਕਰੋ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
ਸੋ ਦੱਸ ਦਈਏ ਕਿ ਪਿਛਲੇ ਸਾਲਾਂ ਨਾਲੋਂ ਇਸ ਸਾਲ ਤਰਵੰਜਾ ਸਾਲ ਦਾ ਵੀ ਰਿਕਾਰਡ ਟੁੱਟਿਆ ਅਤੇ ਮੌਸਮ ਵਿਗਿਆਨੀ ਡਾਕਟਰ ਪੀ ਕੇ ਕਿੰਗਰਾ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜ਼ਰੂਰੀ ਕੰਮ ਹੋਵੇ ਤਾਂ ਹੀ ਘਰ ਤੋਂ ਬਾਹਰ ਨਿਕਲਣ, ਨਹੀਂ ਆਪਣੇ ਘਰਾਂ ਦੇ ਵਿੱਚ ਆਰਾਮ ਕੀਤਾ ਜਾਵੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।